ਚੰਗਾ ਬਹੁਤ ਬਹੁਤ ਜੀ। ਉਹਨਾਂ ਜੀ। ਬਹੁਤ ਬਹੁਤ। ਸਰਾਜ ਜੁਆਇਨ ਕੀਤਾਗਾ। ਬਹੁਤ ਬਹੁਤ ਮੁਬਾਰਕਾਂ ਜੀ। ਮੀਡੀਆ ਤੋਂ। ਧੰਨਵਾਦ। ਜੀ ਸਰ ਕਿਵੇਂ ਇਹ ਦੇ ਜਿਹੜੇ ਹੁਣ ਅੱਗੇ ਪਲਾਨਸ ਰੈਡਗੇ ਸ਼ਹਿਰ ਦੇ ਵਾਸਤੇ ਜਿਲ੍ਹੇ ਦੇ ਵਾਸਤੇ। ਇਹ ਪੰਜਾਬ ਸਰਕਾਰ ਦੇ ਜਿਹੜੇ ਆਰਡਰ ਸੀਗੇ ਉਹਨਾਂ ਦੇ ਕੰਪਲਾਈਐਂਸ ਵਿੱਚ ਅੱਜ ਮੈਂ ਇੱਥੇ ਐਸਐਸਪੀ ਪਟਿਆਲਾ ਦਾ ਚਾਰਜ ਲਿਆ ਹੈ। ਸੋ ਜਿਹੜੀਆਂ ਸਾਡੀਆਂ ਪ੍ਰਾਇੋਰਟੀਜ਼ ਨੇ ਜਿਹੜੀਆਂ ਮਾਨਯੋਗ ਸੀਐਮ ਸਾਹਿਬ ਦੀਆਂ ਮਾਨਯੋਗ ਡੀਜੀਪੀ ਸਾਹਿਬ ਦੀਆਂ ਤੇ ਡੀਏਜੀ ਪਟਿਆਲਾ ਰੇਂਜ ਦੀ ਵੀ ਬਰੀਫਿੰਗ ਜਿਹੜੀ ਅਕੋਰਡਿੰਗ ਹੋਦੇ ਜਿਹੜਾ ਸਾਡਾ ਹਾਈ ਪ੍ਰਾਇੋਰਟੀ ਹੈ ਉਹ ਡਰੱਗਸ ਹੈ ਕਿ ਡਰੱਗਸ ਦੇ ਖਿਲਾਫ ਐਕਸ਼ਨ ਲਿਆ ਜਾਵੇ ਜਿਹੜੇ ਵੀ ਡਰੱਗਸ ਵੇਚਣ ਵਾਲੇ ਨੇ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ ਤੇ ਜਿਹੜਾ ਕੋਈ ਡਰੱਗ ਅਡਿਕਟ ਹੈ ਉਹਦੀ ਮਦਦ ਕਰਦੇ ਹੋਏ ਉਹਨੂੰ ਹਸਪੀਟਲ 'ਚ ਦਾਖਲ ਕਰਾਇਆ ਜਾਵੇ ਤੇ ਉਹਦੀ ਟ੍ਰੀਟਮੈਂਟ ਕਰਾਈ ਜਾਵੇ ਸੈਕੰਡ ਪ੍ਰਾਇੋਰਟੀ ਏਰੀਆ ਸਾਡਾ ਰਹੂਗਾ ਗੈਂਗਸਟਰਸ ਦੇ ਖਿਲਾਫ ਕਿ ਜੇ ਕੋਈ ਆਰਗੇਨਾਈਜ਼ਡ ਕ੍ਰਾਈਮ ਕੀਤਾ ਜਾਂ ਪਸ ਤੋਂ ਪਹਿਲਾਂ ਉਹਨੂੰ ਪ੍ਰੀਵੈਂਟ ਕੀਤਾ ਜਾਵੇ। ਬਟ ਜੇ ਇਨ ਕੇਸ ਕੋਈ ਇਹ ਹੋ ਜਾ ਕਰਾਇਮ ਹੋ ਜਾਂਦਾ ਤੇ ਉਹਨੂੰ ਨਾਲ ਦੀ ਨਾਲ ਟ੍ਰੇਸ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਨਾਲ ਦੀ ਨਾਲ ਇੱਕ ਲਾਅ ਐਂਡ ਆਰਡਰ ਤੇ ਪੂਰਾ ਧਿਆਨ ਰੱਖਿਆ ਜਾਊਗਾ। ਟ੍ਰੈਫਿਕ will be a focus area। ਜਿਹੜਾ ਸਿਟੀ ਦੇ ਵਿੱਚ ਕਿ ਟ੍ਰੈਫਿਕ ਸਾਡਾ ਸਮੂਥ ਫਲੋ ਚੱਲੇ। ਟ੍ਰੈਫਿਕ ਦਾ ਕੋਈ ਇਸ਼ੂ ਨਾ ਆਵੇ। ਲੋਕਾਂ ਨੂੰ ਜਿਹੜੇ ਕਮਿਊਟ ਕਰਨਾ ਹੈ, ਇੱਧਰ ਉੱਧਰ ਜਾਣਾ ਹੈ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਇਸ਼ੂ ਨਾ ਰਹੇ।